ਜਿੰਨੇ ਵੀ ਅਜੀਜ਼ ਸੁਣਨ ਵਾਲੇ ਆ, ਖੁਦਾਵੰਦ ਤੁਹਾਨੂੰ ਬਹੁਤ ਬਹੁਤ ਬਰਕਤ ਦੇਵੇ। ਔਰ ਇੱਥੇ ਪ੍ਰਭੂ ਦੇ ਪਾਕ ਕਲਾਮ 'ਚ ਲਿਖਿਆ ਆ ਕਿ ਜਿੰਨੇ ਵੀ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਚੱਲਦੇ ਨੇ, ਉਹ ਪਰਮੇਸ਼ਵਰ ਦੇ ਪੁੱਤਰ ਤੇ ਧੀਆਂ ਹਨ। ਸੋ ਇਸ ਵਚਨ ਨੂੰ ਲਾਈਕ ਵੀ ਕਰਨਾ, ਹੋਰਨਾਂ ਤੀਕਰ ਕਲਾਮ ਜਾਵੇ। ਸੋ ਖੁਦਾਵੰਦ ਆਪ ਨੂੰ ਬੜੀ ਆਸੀਸ ਕਰੇ। ਆਈਏ ਵਚਨ ਨੂੰ ਸਮਝੀਏ। ਪਰਮੇਸ਼ਵਰ ਦੇ ਆਤਮਾ ਦੇ ਅਨੁਸਾਰ ਅਸੀਂ ਨਹੀਂ ਚੱਲਦੇ, ਪਰਮੇਸ਼ਵਰ ਦੇ ਆਤਮਾ ਦੇ ਗਾਈਡ ਦੇ ਅਨੁਸਾਰ ਅਸੀਂ ਨਹੀਂ ਚੱਲਦੇ। ਬੇਸ਼ੱਕ ਅਸੀਂ ਬੜੀ ਦੁਆ ਕਰਦੇ ਹਾਂ, ਚਰਚ ਜਾਂਦੇ ਹਾਂ, ਪਰ ਲੇਕਿਨ ਜਿਹੜਾ ਸਾਡਾ ਅਧਿਕਾਰ ਉਦੋਂ ਹੀ ਸਾਨੂੰ ਮਿਲਣਾ ਆ ਜਦੋਂ ਅਸੀਂ ਖੁਦਾਵੰਦ ਦੇ ਪਾਕ ਰੂਹ ਦੇ ਵਸੀਲੇ ਨਾਲ ਚੱਲਦੇ ਹਾਂ। ਜ਼ਰੂਰਤ ਇਹ ਹੈ ਇਨਸਾਨ ਨੂੰ ਕਿ ਜਿਹੜਾ ਪਾਕ ਰੂਹ ਹੈ ਉਹਨੂੰ ਹਾਸਿਲ ਕਰਕੇ ਔਰ ਪਾਕ ਰੂਹ ਦੀ ਹਦਾਇਤ ਲੈਣੀ, ਪਾਕ ਰੂਹ ਦੀ ਹਦਾਇਤ ਲੈ ਕੇ, ਉਹਦੀ ਮਦਦ ਲੈ ਕੇ ਉਹਨੂੰ ਸਮਝਣਾ, ਉਹਦੀ ਉਡੀਕ ਕਰਨੀ, ਉਹਨੂੰ ਸਮਝ ਕੇ ਜੋ ਕੁਛ ਵੀ ਪਾਕ ਰੂਹ ਸਾਨੂੰ ਸਿਖਾਉਂਦਾ ਆ ਉਸੇ ਤਰ੍ਹਾਂ ਹੀ ਸਾਨੂੰ ਕਰਨਾ ਚਾਹੀਦਾ। ਬੇਸ਼ੱਕ ਸਰੀਰ ਸਾਡਾ ਨਹੀਂ ਮੰਨਦਾ, ਪਾਕ ਰੂਹ ਦੇ ਅਨੁਸਾਰ ਚੱਲਾਂਗੇ ਜਦੋਂ ਅਸੀਂ, ਤੇ ਉਦੋਂ ਸਾਡੀ ਜ਼ਿੰਦਗੀ ਦੇ ਅੰਦਰ ਬਹੁਤ ਗਵਾਹੀ ਪੈਦਾ ਹੋਵੇਗੀ ਤੇ ਫਿਰ ਅਸੀਂ ਖੁਦਾ ਦੇ ਅਧਿਕਾਰੀ ਸਾਰੀਆਂ ਬਰਕਤਾਂ ਦੇ ਬਣ ਸਕਦੇ ਹਾਂ। ਜਿਵੇਂ ਪ੍ਰਭੂ ਦੇ ਪਾਕ ਕਲਾਮ 'ਚ ਲਿਖਿਆ ਰੋਮ ਗਲਾਤੀਆਂ ਦੀ ਪੱਤਰੀ ਅੰਦਰ ਕਿ ਆਤਮਾ ਸਰੀਰ ਦੇ ਵਿਰੁੱਧ ਤੇ ਸਰੀਰ ਆਤਮਾ ਦੇ ਵਿਰੁੱਧ। ਪੰਜ ਅਧਿਆਇ ਜਦੋਂ ਪੜ੍ਹੋਗੇ ਨਾ ਇਹਦੇ ਵਚਨਾਂ ਨੂੰ ਬਾਈ ਆਇਤ ਤੋਂ, ਤੋਂ ਪ੍ਰਭੂ ਦੇ ਪਾਕ ਕਲਾਮ ਦੇ ਅੰਦਰ ਕੀ ਲਿਖਿਆ ਆ ਕਿ ਆਤਮਾ ਦੇ ਫਲ ਫਲਾਂ ਦੇ ਬਾਰੇ। ਤੋ ਇੱਥੇ ਜਦੋਂ ਅਸੀਂ ਇਸ ਇਹਨਾਂ ਵਚਨਾਂ ਨੂੰ ਸੁਣਦੇ ਆ ਪੰਜ ਅਧਿਆਇ ਦੇ ਵਿੱਚ ਕਿ ਆਤਮਾ ਜਿਹੜਾ ਆ ਉਹ ਸਰੀਰ ਦੇ ਵਿਰੁੱਧ ਤੇ ਸਰੀਰ ਜਿਹੜਾ ਉਹ ਆਤਮਾ ਦੇ ਵਿਰੁੱਧ, ਇਹਨਾਂ ਦੀ ਆਪਸ ਵਿੱਚ ਪੂਰੀ ਜੰਗ ਆ। ਤੋ ਸਰੀਰ ਦੇ ਅਨੁਸਾਰ ਜਦੋਂ ਚੱਲਾਂਗੇ ਤੇ ਬਾਈਬਲ ਵਿੱਚ ਲਿਖਿਆ ਸਾਨੂੰ ਮਰਨਾ ਪਏਗਾ। ਜੇ ਆਤਮਾ ਦੇ ਅਨੁਸਾਰ ਦੇਹੀ ਦੇ ਕਾਰਜ ਮਾਰਾਂਗੇ ਤੇ ਸਦਾ ਤੀਕਰ ਜਿਉਂਦੇ ਰਵਾਂਗੇ। ਆਤਮਾ ਜਿਹੜਾ ਆ ਉਹ ਸਾਨੂੰ ਪਰਮੇਸ਼ਵਰ ਦੇ ਵਾਸਤੇ ਗਾਈਡ ਕਰਦਾ ਆ, ਪ੍ਰਭੂ ਦੇ ਜਲਾਲ ਦੇ ਵਾਸਤੇ ਤਿਆਰ ਕਰਦਾ ਆ। ਗੌਰ ਕਰੋ ਭੈਣ ਭਰਾਓ, ਜਿੰਨਾ ਚਿਰ ਤੀਕਰ ਅਸੀਂ ਆਤਮਾ ਦੇ ਅਨੁਸਾਰ ਨਹੀਂ ਚੱਲਦੇ, ਰੂਹ ਦੀ ਹਦਾਇਤ ਨਹੀਂ ਸਮਝਦੇ, ਓਨਾ ਚਿਰ ਤੀਕਰ ਅਸੀਂ ਖੁਦਾ ਦੇ ਕੰਮ ਨਹੀਂ ਕਰ ਸਕਦੇ।
ਬਾਈਬਲ ਵਿੱਚ ਲਿਖਿਆ, ਯਿਸੂ ਮਸੀਹ ਨੇ ਕਿਹਾ, ਜਦੋਂ ਗਤਸਮਨੀ ਦੇ ਵਿੱਚ ਗਿਆ, ਉਦੋਂ ਵੀ ਸਰੀਰ ਬੜਾ ਯਿਸੂ ਦੇ ਵਿਰੁੱਧ ਸੀ, ਖੁਦਾ ਦੇ ਕੰਮ ਦੇ ਵਿਰੁੱਧ ਸੀ। ਸਰੀਰ ਜਿਹੜਾ ਕਮਜ਼ੋਰ ਹੈ, ਯਿਸੂ ਨੇ ਕਿਹਾ ਸਰੀਰ ਕਮਜ਼ੋਰ ਹੈ ਤੇ ਆਤਮਾ ਤਿਆਰ ਹੈ। ਆਤਮਾ ਯਿਸੂ ਨੂੰ ਕੰਮ ਕਰਨ ਵਾਸਤੇ ਤਿਆਰ ਕਰਦਾ ਸੀ ਤੇ ਯਿਸੂ ਉਸੇ ਰੂਹ ਦੇ ਅਨੁਸਾਰ ਹੀ ਖੁਦਾ ਦਾ ਪੂਰਾ ਕੰਮ ਕੀਤਾ, ਜਿਹਨੇ ਮੌਤ ਸ਼ੈਤਾਨ ਦੇ ਉੱਤੇ ਫਤਿਹ ਪਾ ਕੇ ਉਸੇ ਆਤਮਾ ਦੇ ਵਸੀਲੇ ਦੇ ਨਾਲ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ। ਜਦੋਂ ਅਸੀਂ ਆਤਮਾ ਦੀ ਅਗਵਾਈ ਲਵਾਂਗੇ, ਆਤਮਾ ਦੇ ਅਨੁਸਾਰ ਚੱਲਾਂਗੇ, ਫਿਰ ਸਦਾ ਜਿਉਂਦੇ ਰਹਿ ਸਕਦੇ ਹਾਂ। ਇਸ ਸੰਸਾਰ ਦੇ ਉੱਤੇ ਰਹਿ ਕੇ ਅਸੀਂ ਕਦੇ ਵੀ ਫਤਿਹ ਨਹੀਂ ਪਾ ਸਕਦੇ। ਇਸ ਸਰੀਰ ਦੇ ਨਾਲ ਫਤਿਹ ਮਿਲਣੀ ਹੈ ਤੇ ਉਹ ਪਾਕ ਰੂਹ ਦੇ ਵਸੀਲੇ ਨਾਲ ਮਿਲਣੀ ਹੈ। ਹਰੇਕ ਇਨਸਾਨ ਨੂੰ ਪਾਕ ਰੂਹ ਦੀ ਹਦਾਇਤ ਸਮਝਣੀ ਚਾਹੀਦੀ ਹੈ, ਉਹਦੀ ਅਗਵਾਈ ਲੱਭਣੀ ਚਾਹੀਦੀ ਹੈ। ਜੋ ਕੁਝ ਪਾਕ ਰੂਹ ਸਿਖਾਉਂਦਾ ਆ, ਉਹਦਾ ਆਤਮਾ ਸਿਖਾਉਂਦਾ। ਜਦੋਂ ਅਸੀਂ ਉਹਦੇ ਆਤਮਾ ਦੇ ਅਨੁਸਾਰ ਚੱਲਾਂਗੇ ਤੇ ਬਾਈਬਲ ਦੇ ਵਿੱਚ ਲਿਖਿਆ ਅਸੀਂ ਕਦੇ ਵੀ ਮਰਾਂਗੇ ਨਹੀਂ, ਅਸੀਂ ਜਿਉਂਦੇ ਰਵਾਂਗੇ। ਪਰ ਜੇਕਰ ਰੂਹ ਦੀਆਂ ਗੱਲਾਂ ਨੂੰ ਅਸੀਂ ਨਹੀਂ ਮੰਨਦੇ, ਨਹੀਂ ਸਮਝਦੇ, ਨਹੀਂ ਸੁਣਦੇ, ਤੇ ਫਿਰ ਸਰੀਰ ਜਿਹੜਾ ਆ ਉਹ ਮੌਤ ਦੀ ਵੱਲ ਲੈ ਕੇ ਜਾਂਦਾ ਆ। ਸਰੀਰ ਜਿਹੜਾ ਮਿੱਟੀ ਚੋਂ ਕੱਢਿਆ, ਉਹ ਸਾਨੂੰ ਫਿਰ ਮਿੱਟੀ ਵਿੱਚ ਵਾਪਸ ਮੌਤ ਵਾਲੇ ਪਾਸੇ ਨੂੰ ਲੈ ਕੇ ਜਾਏਗਾ। ਪਰ ਜਦੋਂ ਅਸੀਂ ਆਤਮਾ ਦੇ ਅਨੁਸਾਰ ਚੱਲਾਂਗੇ, ਫਿਰ ਲਗਾਤਾਰ ਅਸੀਂ ਸਦਾ ਤੀਕਰ ਜਿਉਂਦੇ ਰਵਾਂਗੇ। ਅਜੀਜ਼, ਲੋੜ ਆ ਇਸ ਸੰਸਾਰ ਦੇ ਵਿੱਚ ਰਹਿ ਕੇ, ਦੁਨੀਆ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੇ ਆਤਮਾ ਦੇ ਆਵਾਜ਼ ਨੂੰ ਸਮਝਣਾ, ਖੁਦਾ ਦੇ ਰੂਹ ਦੀਆਂ ਰੂਹ ਦੀ ਗਾਈਡੈਂਸ ਸਮਝਣੀ ਬਹੁਤ ਜ਼ਰੂਰੀ ਹੈ। ਬੇਸ਼ੱਕ ਅਸੀਂ ਬਹੁਤ ਦੁਆ ਕਰਨ ਵਾਲੇ, ਵਚਨ ਪੜ੍ਹਨ ਵਾਲੇ, ਪਰ ਰੂਹ ਦੇ ਅਨੁਸਾਰ ਨਹੀਂ ਚੱਲਦੇ, ਰੂਹ ਦੀਆਂ ਗੱਲਾਂ ਨੂੰ ਅਸੀਂ ਕੱਟ ਕਰ ਜਾਂਦੇ ਹਾਂ, ਤਾਂ ਫਿਰ ਗੌਰ ਕਰੀਏ ਉਸ ਭਗਤੀ ਦਾ ਜਿਹੜਾ ਸਾਨੂੰ ਮੁੱਲ ਜਾਂ ਫਾਇਦਾ ਨਹੀਂ ਮਿਲਦਾ। ਜਦੋਂ ਅਸੀਂ ਰੂਹ ਦੇ ਅਨੁਸਾਰ ਚੱਲਾਂਗੇ ਤੇ ਬਾਈਬਲ ਵਿੱਚ ਲਿਖਿਆ ਅਸੀਂ ਸੰਸਾਰ ਦੇ ਵਿੱਚ ਫਤਿਹ ਪਾਵਾਂਗੇ, ਸੰਸਾਰ ਦੇ ਵਿੱਚ ਜਲਾਲੀ ਬਣਾਂਗੇ। ਸਰੀਰਕ ਦੀ ਸਰੀਰ ਜਿਹੜਾ ਆ ਉਹ ਨਾਸ ਹੋ ਜਾਣਾ, ਸਰੀਰ ਦੀਆਂ ਸੋਚਾਂ ਨਾਸ ਹੋ ਜਾਣੀਆਂ ਤੇ ਆਤਮਾ ਜਿਹੜਾ ਉਹ ਸਾਨੂੰ ਪ੍ਰਭੂ ਵੱਲ ਖਿੱਚ ਕੇ ਲੈ ਕੇ ਜਾਂਦਾ।
ਤਦ ਕਰਕੇ ਯੂਹੰਨਾ ਰਸੂਲ ਨੇ ਕਿਹਾ, ਨਬੀ ਨੇ, ਕਿ ਆਤਮਾ ਜਿਹੜਾ ਉੱਪਰ ਤੋਂ ਆਇਆ ਹੈ ਤੇ ਉਹ ਜਿਹੜਾ ਉੱਪਰੋਂ ਆਉਂਦਾ ਹੈ ਉੱਪਰ ਵੱਲ ਨੂੰ ਲੈ ਕੇ ਜਾਂਦਾ ਹੈ। ਜਿਹੜਾ ਖੁਦਾ ਨੇ ਆਪਣਾ ਰੂਹ ਦਿੱਤਾ ਹੈ, ਉਹ ਅਸਮਾਨ ਤੋਂ ਸਵਰਗ ਤੋਂ ਭੇਜਿਆ ਹੈ ਪਾਕ ਰੂਹ, ਤੇ ਸਾਨੂੰ ਸਵਰਗ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੈ। ਜਦੋਂ ਅਸੀਂ ਉਸ ਸਵਰਗ ਵਾਲੇ ਰੂਹ ਦੀ ਗੱਲ ਸਮਝਾਂਗੇ, ਵਿਚਾਰ ਕਰਾਂਗੇ, ਤੇ ਪਾਕ ਰੂਹ ਜਿਹੜਾ ਉਹ ਸਾਨੂੰ ਪਾਕਤਾਈ ਵੱਲ ਲੈ ਕੇ ਜਾਏਗਾ, ਪਵਿੱਤਰਤਾਈ ਵੱਲ ਲੈ ਕੇ ਜਾਏਗਾ ਔਰ ਸਾਨੂੰ ਪਵਿੱਤਰਤਾਈ ਵੱਲ ਲੈ ਕੇ ਜਾਵੇਗਾ। ਫਿਰ ਸਾਰੀਆਂ ਸਰੀਰ ਦੀਆਂ ਅਬਲਾਸਾਂ ਦੇ ਬਾਰੇ ਸਾਨੂੰ ਪਤਾ ਲੱਗੇਗਾ, ਉਹ ਸਾਨੂੰ ਬਾਹਰ ਕੱਢੇਗਾ, ਉਹ ਪਾਕਤਾਈ ਵੱਲ ਲੈ ਕੇ ਜਾਏਗਾ, ਪਵਿੱਤਰਤਾਈ ਵੱਲ ਲੈ ਕੇ ਜਾਏਗਾ, ਸਾਡੇ ਮੂੰਹ ਦੀ ਰਾਖੀ ਕਰੇਗਾ ਪਾਕ ਰੂਹ। ਉਹ ਸਾਨੂੰ ਸਿਖਾਵੇਗਾ ਕਿ ਸਾਡੇ ਮੂੰਹ ਦੇ ਵਿੱਚੋਂ ਵਲ ਸਲ ਨਾ ਨਿਕਲੇ, ਸਾਡੇ ਮੂੰਹ ਦੇ ਵਿੱਚੋਂ ਕੋਈ ਗਾਲੀ ਨਾ ਨਿਕਲੇ, ਸਾਡੇ ਮੂੰਹ ਦੇ ਵਿੱਚੋਂ ਬੁਰੀਆਂ ਗੱਲਾਂ ਨਾ ਨਿਕਲਣ। ਇਹ ਪਾਕ ਰੂਹ ਦੀ ਹੀ ਤਾਕਤ ਹੈ ਜਿਹੜੀ ਸਾਨੂੰ ਸਿਖਾਉਂਦੀ ਹੈ, ਜਿਹੜੀ ਸਾਨੂੰ ਪ੍ਰਭੂ ਦੀ ਵੱਲ ਲੈ ਕੇ ਜਾਂਦੀ ਹੈ। ਅਜੀਜ਼, ਜਦੋਂ ਅਸੀਂ ਉਹਦੀ ਆਵਾਜ਼ ਨੂੰ ਸਮਝਾਂਗੇ ਤੇ ਅਸੀਂ ਪਵਿੱਤਰ ਬਣਦੇ ਜਾਵਾਂਗੇ। ਆਈਏ ਅੱਖਾਂ ਬੰਦ ਕਰੀਏ। ਖੁਦਾਵੰਦ ਆਪ ਨੂੰ ਬੜੀ ਬਰਕਤ ਦੇ, ਬੜੀ ਆਸੀਸ ਦੇਵੇ। ਆਮੀਨ, ਆਮੀਨ।